ਆਟਾ ਦਾਲ ਸਕੀਮਾਂ ਤੇ ਫਰੀ ਦੇ ਨਸ਼ੇ ਪਿੱਛੇ ਸਰਪੰਚ ਤੋਂ ਲੈ ਕੇ ਐਮਐਲਏ, ਐਮਪੀ ਸਾਰੇ ਚੁਣਦੇ ਨੇ ਤੇ ਨਸ਼ਾ ਮੁਕਤ ਦੀ ਤੁਸੀਂ ਆਸ ਨਹੀਂ ਕਰ ਸਕਦੇ। ਪੰਜਾਬ ਦੇ ਲੋਕ ਰੋਲ ਮਾਡਲ ਸਾਹਿਬਜ਼ਾਦਿਆਂ ਨੂੰ ਛੱਡ ਕੇ ਤੇ ਨਚਾਰਾਂ ਨੂੰ ਬਣਾਉਣਗੇ, ਇਹ ਕਦੀ ਇਹਦੇ ਮਸਲੇ ਹੱਲ ਨਹੀਂ ਹੋਣੇ। ਭਗਵੰਤ ਮਾਨ ਕਹਿੰਦੇ ਸੀਗੇ ਅਸੀਂ ਸ਼ਹੀਦੀ ਦਿਹਾੜਿਆਂ 'ਚ ਸ਼ਰਾਬ ਦੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਕਰਨ ਦਾ ਹੁਕਮ ਦੇਨੇ। ਉਹੀ ਭਗਵੰਤ ਮਾਨ ਸਰਕਾਰ ਸ਼ਹੀਦੀ ਦਿਹਾੜਿਆਂ 'ਚ ਇਲੈਕਸ਼ਨ ਲੈ ਕੇ ਆ ਗਈ। ਇਹਨਾਂ ਦੀ ਮਨਸਾ ਕੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਣਾ, ਸ਼ਹੀਦੀ ਦਿਹਾੜਿਆਂ ਤੋਂ ਦੂਰ ਕਰਨਾ। ਨਾ ਪੰਜਾਬ ਦਾ ਮੁੱਖ ਮੰਤਰੀ ਨਸ਼ਾ ਛੱਡ ਰਿਹਾ, ਨਾ ਵਿਧਾਨ ਸਭਾ ਲੋਕ ਸਭਾ ਦੇ ਮੈਂਬਰ ਛੱਡ ਰਹੇ। ਇੱਥੋਂ ਤੱਕ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹ ਵੀ ਨਸ਼ਿਆਂ ਨਾਲ ਚੁਣੇ ਜਾ ਰਹੇ ਆ। ਹੁਣ ਇਹ ਸਾਰਾ ਤਾਣਾ ਬਾਣਾ ਨਸ਼ਿਆਂ 'ਚ ਉਲਝਿਆ ਹੋਇਆ ਆ, ਉਹਨੂੰ ਠੀਕ ਕਰਨ ਵਾਸਤੇ ਉਹਨਾਂ ਨਚਾਰਾਂ ਦੀ ਜ਼ਰੂਰਤ ਨਹੀਂ ਆ। ਨਸ਼ੇ ਨੂੰ ਪ੍ਰਮੋਟ ਹੀ ਨਚਾਰਾਂ ਨੇ ਕੀਤਾ। ਕਿਰਦਾਰ ਕੁਸ਼ੀ ਕਤਲ ਕਰਨ ਵਾਲਾ ਤੇ ਗਾਉਣ ਵਾਲੇ ਨੇ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦੇ ਸਿਰ ਤੋਂ ਕੇਸ ਵੀ ਉਡਾਤੇ, ਦਾੜੀਆਂ ਵਢਵਾਤੀਆਂ ਤੇ ਨੰਗ ਭੜੰਗੇ ਕਰਕੇ ਨੱਚਣ ਲਾ ਦਿੱਤੇ। ਜਿਹੜੇ ਬੜੇ ਮਾਣ ਨਾਲ ਲਿਖਦੇ ਸੀ ਮੈਂ ਸਿੰਘ ਮੈਂ ਕੌਰ, ਉਹ ਲਿਖਣ ਲੱਗੇ ਜੀ ਆ ਗਿੱਲ ਜੀ, ਆ ਗਰੇਵਾਲ ਜੀ, ਆ ਫਲਾਣਾ ਜੀ, ਆ ਢਿਮਕੜਾ ਜੀ। ਇਹ ਸਾਰਾ ਬੇੜਾ ਗਰਕ ਇਹਨਾਂ ਹੀ ਕੀਤਾ ਗਾਉਣ ਵਾਲਿਆਂ ਨੇ। ਆਮ ਬੰਦਾ ਫ੍ਰੀ 'ਚ ਬਿਜਲੀ ਚਾਹੁੰਦਾ, ਫ੍ਰੀ 'ਚ ਯਾਤਰਾ ਚਾਹੁੰਦਾ, ਫ੍ਰੀ 'ਚ ਆਟਾ ਦਾਲ ਸਕੀਮਾਂ ਚਾਹੁੰਦਾ। ਵੀ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਪਿਓ ਦਾ ਕਿੱਥੋਂ ਲਿਆ ਰਹੇ ਹੋ ਤੁਸੀਂ, ਕਿਹੜੀ ਮਿੱਲ ਲਾਈ ਨੋਟ ਛਾਪਣ ਵਾਲੀ। ਜਿਹੜੇ ਗੁਰਦੁਆਰਿਆਂ 'ਚ ਬੈਠੇ ਨੇ ਉਹਨਾਂ ਨੂੰ ਗੋਲਕ ਚੋਰੀ ਦੀ ਆਦਤ ਪੈ ਗਈ ਹੈ। ਜਿਹੜੇ ਸਰਕਾਰ 'ਚ ਬਹਿ ਕੇ ਚੋਰਾਂ ਨੂੰ ਫੜਦੇ ਸੀਗੇ ਉਹ ਖੁਦ ਚੋਰੀ ਤੇ ਲੱਗ ਗਏ। ਪੰਜਾਬ ਦੇ ਲੀਡਰਾਂ ਦੇ ਭੱਤੇ ਵੀ ਪੂਰੇ, ਖਰਚੇ ਵੀ ਪੂਰੇ, ਪੈਨਸ਼ਨਾਂ ਵੀ ਦੋ ਦੋ ਤਿੰਨ ਤਿੰਨ ਲੱਗ ਗਈਆਂ, ਪਰ ਪੰਜਾਬ ਜਿਹੜਾ ਸੀ ਉਹ ਗਰੀਬ ਦਿਨ ਬ ਦਿਨ ਥੱਲੇ ਜਾ ਰਿਹਾ। ਹੁਣ ਬਾਬੇ ਦੀ ਗੱਲ ਜਿਹੜੀ ਵੰਡ ਕੇ ਖਾਣੀ ਤੇ ਕਿਰਤ ਕਰਨਾ, ਵਿਹਲੇ ਵੀ ਰਹਿਣ ਲੱਗ ਗਏ ਤੇ ਖੋਹ ਕੇ ਵੀ ਖਾਣ ਲੱਗ ਗਏ।
ਇੱਕ ਵੱਡਾ ਰਾਜਨੀਤਿਕ ਲੀਡਰ, ਉਸ ਉੱਤੇ ਜਿਸ ਤਰ੍ਹਾਂ ਜਾਨਲੇਵਾ ਹਮਲਾ ਹੁੰਦਾ ਹੈ, ਕੀ ਸਮਝਦੇ ਹੋ ਇਹ ਸਾਰੀ ਜਿਹੜੀ ਘਟਨਾ ਸੀਗੀ?
ਇਹ ਇੱਕ ਨਾਟਕ ਲਿਖਿਆ ਗਿਆ, ਉਸ ਨਾਟਕ ਦੇ ਕਲਾਕਾਰ ਦੋ ਟੀਮਾਂ 'ਚ ਬਣਾਏ ਗਏ। ਉਹਨਾਂ ਟੀਮਾਂ ਨੇ ਫਿਰ ਉਹਦੀ ਸ਼ੂਟਿੰਗ ਸ਼ੁਰੂ ਕੀਤੀ। ਉਸ ਡਰਾਮੇ ਦੇ ਵਿੱਚ ਦੋ ਟੀਮਾਂ ਬਣਦੀਆਂ ਨੇ, ਇੱਕ ਇਲਜ਼ਾਮ ਲਾਉਂਦੀ ਹੈ ਤੇ ਦੂਜੀ ਉੱਥੇ ਪੇਸ਼ ਹੁੰਦੀ ਹੈ। ਉਹੀ ਟੀਮ ਜਥੇਦਾਰ ਬਣ ਕੇ ਬੈਠੀ ਆ, ਉਹੀ ਟੀਮ ਪੇਸ਼ ਹੋ ਰਹੀ ਆ, ਉਹੀ ਟੀਮ ਉਹਦੇ ਖਿਲਾਫ ਗਵਾਹੀ ਦੇ ਰਹੀ ਹੈ, ਉਹੀ ਟੀਮ ਸਜ਼ਾ ਸੁਣਾ ਰਹੀ ਹੈ, ਉਹੀ ਟੀਮ ਅਕਾਲੀ ਦਲ ਬਣਾਉਣ ਦੀ ਗੱਲ ਕਰ ਰਹੀ ਹੈ, ਉਹੀ ਟੀਮ ਉਸੇ ਬੰਦਿਆਂ 'ਚੋਂ ਨਵਾਂ ਅਕਾਲੀ ਦਲ ਖੜਾ ਕਰ ਰਿਹਾ। ਤੇ ਇਹ ਸਾਰਾ ਕੁਝ ਡਰਾਮਾ ਹੋਇਆ।
ਹੁਣ ਕ੍ਰਿਮੀਨਲ ਲੋਕ, ਚੋਰ ਲੋਕ, ਇੱਥੋਂ ਤੱਕ ਜਿਹੜੇ ਗੁਰੂ ਗ੍ਰੰਥ ਸਾਹਿਬ ਵੀ ਚੋਰੀ ਵੇਚ ਕੇ ਖਾ ਗਏ ਹੋਣ, ਜੇ ਅਜੇ ਵੀ ਤੁਸੀਂ ਕਹੋ ਵੀ ਇਹ ਬੰਦੇ ਸੱਚ ਬੋਲਦੇ ਹੋਣਗੇ ਤੇ ਫਿਰ ਮੂਰਖ ਕੌਣ ਹੈ? ਇਹਨਾਂ ਵਿਰਾਸਤਾਂ ਤੋੜੀਆਂ, ਇਹਨਾਂ ਜ਼ਮੀਨਾਂ ਵੇਚੀਆਂ, ਇਹਨਾਂ ਗੋਲਕਾਂ ਖਾਧੀਆਂ, ਇਹਨਾਂ ਘਟੀਆ ਕਿਸਮ ਦੇ ਬੰਦੇ ਉੱਚ ਅਧਿਕਾਰੀ ਬਣਾਏ, ਇਹਨਾਂ ਗੁਰੂ ਗ੍ਰੰਥ ਸਾਹਿਬ ਚੋਰੀ ਵੇਚੇ। ਅੱਜ ਉਹ ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਗੇ? ਇਹਨਾਂ ਦਾ ਹੀ ਆਕਾ ਸੁਖਬੀਰ ਬਾਦਲ ਕਹਿ ਰਿਹਾ, ਹੁਣ ਕਹਿਣ ਇਹ ਝੂਠ ਬੋਲਦਾ।
ਇਹ ਤੁਹਾਨੂੰ ਲੱਗਦਾ ਸੀ ਸੱਚਾਈ ਸਾਹਮਣੇ ਆਈ, ਕਿਉਂਕਿ ਗੁਰੂ ਦੀ ਹਜ਼ੂਰੀ 'ਚ ਤੁਸੀਂ ਉਹ ਬੋਲ ਰਹੇ ਸੀ?
ਹੁਣ ਇਹਨਾਂ ਦੀ ਫਿਲਮ ਮੁੱਕਣੀ ਸੀ, ਅੱਤ ਦਾ ਅੰਤ ਹੋਣਾ ਸੀ, ਉਹ ਸੱਚ ਸਾਹਮਣੇ ਆ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਜਿਹੜਾ ਸ਼ਰਾਬ ਮੀਟ ਦਾ ਸੇਵਨ ਕਰਕੇ ਇਹਨਾਂ ਦੇ ਬੰਦੇ ਉਲਟੀਆਂ ਕਰਦੇ ਆ।
ਅੰਮ੍ਰਿਤਸਰ ਵਿੱਚ ਸਿੱਖ ਸਦਭਾਵਨਾ ਦਲ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਜਿਹੜੀ ਹੈ ਕੀਤੀ ਗਈ ਹੈ, ਜਿਸ ਵਿੱਚ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਵਿਚਾਰ ਕੀਤੇ ਗਏ, ਜਿਸ ਵਿੱਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੋਵੇ। ਭਾਈ ਬਲਦੇਵ ਸਿੰਘ ਵਡਾਲਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਜੀ, ਲਗਾਤਾਰ ਤੁਸੀਂ ਹੋਕਾ ਵੀ ਦੇ ਰਹੇ ਹੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ, ਹੁਣ ਤੇ ਵੈਸੇ ਹੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕੀ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਮੁੱਖ ਮੰਤਰੀ ਦੀ ਜ਼ਰੂਰਤ ਹੈ ਜਾਂ ਇਸ ਤਰ੍ਹਾਂ ਦੇ ਆਗੂਆਂ ਦੀ ਜ਼ਰੂਰਤ ਹੈ ਜੋ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਣ ਔਰ ਖਾਸ ਤੌਰ ਤੇ ਕ੍ਰਾਈਮ ਮੁਕਤ ਕਰ ਸਕਣ?
ਪੰਜਾਬ ਨੂੰ ਤੁਸੀਂ ਕ੍ਰਾਈਮ ਮੁਕਤ ਕਰਨਾ ਹੈ, ਨਸ਼ਾ ਮੁਕਤ ਕਰਨਾ ਹੈ, ਮਹਿੰਗਾਈ ਮੁਕਤ ਕਰਨਾ ਹੈ, ਕਰਜ਼ਾ ਮੁਕਤ ਕਰਨਾ ਹੈ, ਗੈਂਗਵਾਰ ਮੁਕਤ ਕਰਨਾ ਹੈ, ਜਿੰਨੀਆਂ ਵੀ ਤੁਹਾਡੀਆਂ ਸਮੱਸਿਆਵਾਂ ਨੇ। ਦੂਸਰੇ ਪਾਸੇ ਚੰਡੀਗੜ੍ਹ ਆ, ਪਾਣੀ ਹੈ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਆ, ਪੰਜਾਬੀ ਆ, ਪੰਜਾਬੀਅਤ ਆ, ਸਭ ਕਾਹੇ ਦਾ ਹੱਲ ਜਿਹੜਾ ਹੈ ਉਹ ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ ਚੱਲ ਕੇ ਹੋਣਾ ਹੈ ਉਸ ਵਾਸਤੇ ਪੰਜਾਬ ਦੇ ਲੋਕਾਂ ਨੂੰ ਵੀ ਚੱਲਣਾ ਹੋਊ ਤੇ ਪੰਜਾਬ ਦੇ ਲੀਡਰਾਂ ਨੂੰ ਵੀ ਚੱਲਣਾ ਹੋਊ।
ਜੀ।
ਤੇ ਜੇ ਪੰਜਾਬ ਦੇ ਲੋਕ ਆਟਾ ਦਾਲ ਸਕੀਮਾਂ ਤੇ ਫਰੀ ਦੇ ਨਸ਼ੇ ਪਿੱਛੇ ਸਰਪੰਚ ਤੋਂ ਲੈ ਕੇ ਐਮ ਐਲ ਏ, ਐਮ ਪੀ ਸਾਰੇ ਚੁਣਦੇ ਨੇ ਤੇ ਨਸ਼ਾ ਮੁਕਤ ਦੀ ਤੁਸੀਂ ਆਸ ਨਹੀਂ ਕਰ ਸਕਦੇ। ਦੂਸਰੇ ਪਾਸੇ ਜੇ ਪੰਜਾਬ ਦੇ ਲੋਕ ਰੋਲ ਮਾਡਲ ਸਾਹਿਬਜ਼ਾਦਿਆਂ ਨੂੰ ਛੱਡ ਕੇ ਤੇ ਨਚਾਰਾਂ ਨੂੰ ਬਣਾਉਣਗੇ, ਇਹ ਕਦੀ ਇਹਦੇ ਮਸਲੇ ਹੱਲ ਨਹੀਂ ਹੋਣੇ। ਇਸ ਲਈ ਸਾਰੇ ਮਸਲਿਆਂ ਦਾ ਹੱਲ ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ ਚੱਲਣਾ, ਉਸ ਸ਼ਹੀਦੀ ਨੂੰ ਸਮਰਪਿਤ ਹੋਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਇੱਕ ਪ੍ਰਣ ਲੈਣਾ ਕਿ ਅਸੀਂ ਬਾਣੀ ਤੇ ਬਾਣੇ ਤੋਂ ਬਾਹਰ ਨਹੀਂ ਜਾਵਾਂਗੇ, ਦੋਗਲਾਪਨ ਛੱਡਣਾ ਹੋਊਗਾ ਤੇ ਫਿਰ ਇਹ ਫਤਿਹ ਹੋ ਸਕਦੀ ਹੈ। ਉਹ ਆਗੂ ਚਾਹੀਦੇ ਨੇ ਸਾਨੂੰ, ਹਨਾ। ਹੁਣ ਇੱਥੇ ਆਗੂ ਇਹ ਨੇ ਕਿ ਪਿਛਲੀ ਵਾਰੀ ਜਦੋਂ ਸਰਕਾਰ ਬਣੀ ਤੇ ਭਗਵੰਤ ਮਾਨ ਕਹਿੰਦੇ ਸੀਗੇ ਅਸੀਂ ਸ਼ਹੀਦੀ ਦਿਹਾੜਿਆਂ 'ਚ ਸ਼ਰਾਬ ਦੇ ਠੇਕੇ ਤੇ ਮੀਟ ਦੀਆਂ ਦੁਕਾਨਾਂ ਬੰਦ ਕਰਨ ਦਾ ਹੁਕਮ ਦਿੰਨੇ। ਉਹੀ ਭਗਵੰਤ ਮਾਨ ਸਰਕਾਰ ਸ਼ਹੀਦੀ ਦਿਹਾੜਿਆਂ 'ਚ ਇਲੈਕਸ਼ਨ ਲੈ ਕੇ ਆ ਗਈ।
ਜਾਂ ਇਹਨਾਂ ਨੇ ਕਿੱਥੇ ਵਿਰੋਧ ਕੀਤਾ ਦੱਸ ਦੇਣ। ਨਹੀਂ ਕੀਤਾ ਤੇ ਫਿਰ ਇਹਨਾਂ ਦੀ ਮਨਸਾ ਕੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਣਾ, ਸ਼ਹੀਦੀ ਦਿਹਾੜਿਆਂ ਤੋਂ ਦੂਰ ਕਰਨਾ, ਕਿ ਜੇ ਉਹ ਕਿਤੇ ਸ਼ਹੀਦੀ ਦਿਹਾੜੇ ਪੜ੍ਹ ਗਏ ਬੱਚੇ ਪੰਜਾਬ ਦੇ, ਇਹ ਬਾਬਾ ਬੰਦਾ ਸਿੰਘ ਬਹਾਦਰ ਵੱਲ ਨੂੰ ਤੁਰ ਪਏ ਤੇ ਫਿਰ ਇਹਨਾਂ ਦਾ ਕੰਮ ਖਰਾਬ ਹੋਊਗਾ ਵੀ ਕੁਰਸੀਆਂ ਜਾਣਗੀਆਂ। ਕੀ ਇਹ ਸੋਚਦੇ ਨੇ?
ਬਿਲਕੁਲ, ਤੁਸੀਂ ਨਚਾਰਾਂ ਦੀ ਗੱਲ ਕੀਤੀ, ਮੈਨੂੰ ਦਲਜੀਤ ਸਿੰਘ ਦੀ ਦਲਜੀਤ ਦੋਸਾਂਝ ਦੀ ਇੱਕ ਸਟੇਜ ਯਾਦ ਆਉਂਦੀ ਹੈ। ਉਹ ਕਹਿੰਦੇ ਕਿ ਮੈਨੂੰ ਕਿਸੇ ਨੇ ਕਿਹਾ ਕਿ ਨਸ਼ੇ ਤੋਂ ਬਗੈਰ ਤੂੰ ਗਾਣੇ ਬੋਲ ਕੇ ਦਿਖਾ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਤੁਸੀਂ ਸ਼ਰਾਬ ਦੇ ਠੇਕੇ ਬੰਦ ਕਰ ਦਿਓ, ਮੈਂ ਗਾਣੇ ਬੋਲਣੇ ਬੰਦ ਕਰ ਦਾਂਗਾ। ਕੀ ਲੱਗਦਾ ਹੈ ਕਿ ਇਹ ਕੰਟਰੋਵਰਸ਼ੀਅਲ ਸੀਗਾ, ਕਿ ਲੱਗਦਾ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਗੱਲ ਕੀਤੀ ਜਾਂਦੀ ਹੈ? ਪੰਜਾਬ ਦੇ ਵਿੱਚ ਜੇਕਰ ਅੱਤਵਾਦ ਖਤਮ ਹੋ ਸਕਦਾ ਤੇ ਸ਼ਰਾਬ ਵਰਗੀਆਂ ਚੀਜ਼ਾਂ ਕਿਉਂ ਨਹੀਂ ਖਤਮ ਹੋ ਸਕਦੀਆਂ?
ਸਰਕਾਰਾਂ ਦੀ ਢਿੱਲ ਆ, ਸਰਕਾਰੀ ਸਿਸਟਮ ਦੀ ਭ੍ਰਿਸ਼ਟਾਚਾਰੀ ਆ, ਕਮੀ ਆ। ਔਰ ਜਿੰਨਾ ਚਿਰ ਮੈਂ ਫਿਰ ਉਹੀ ਗੱਲ ਕਰਦਾ ਆ ਵੀ ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ ਚੱਲਣਾ ਹੋਊ, ਗੁਰੂ ਦੇ ਹੁਕਮ ਨੂੰ ਮੰਨਣਾ ਹੋਊ, ਪੰਜਾਬ ਤਾਂ ਨਸ਼ਾ ਮੁਕਤ ਹੋਣਾ ਆ। ਬਾਬਰ ਦੇ ਕਦੇ ਨਸ਼ਾ ਕਰਦਾ ਸੀਗਾ ਤੇ ਗੁਰੂ ਨਾਨਕ ਸਾਹਿਬ ਦੇ ਟੋਕਣ ਤੇ, ਕਹਿਣ ਤੇ ਬਾਬਰ ਨਸ਼ਾ ਛੱਡ ਜਾਂਦਾ। ਪਰ ਹੈਰਾਨੀ ਦੀ ਗੱਲ ਕਿ ਅੱਜ ਗੁਰੂ ਦੇ ਕਹਿਣ ਤੇ ਨਾ ਪੰਜਾਬ ਦਾ ਮੁੱਖ ਮੰਤਰੀ ਨਸ਼ਾ ਛੱਡ ਰਿਹਾ, ਨਾ ਵਿਧਾਨ ਸਭਾ ਲੋਕ ਸਭਾ ਦੇ ਮੈਂਬਰ ਛੱਡ ਰਹੇ। ਇੱਥੋਂ ਤੱਕ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹ ਵੀ ਨਸ਼ਿਆਂ ਨਾਲ ਚੁਣੇ ਜਾ ਰਹੇ ਆ, ਤੇ ਕੁਝ ਫੜੇ ਵੀ ਗਏ ਤੇ ਕੁਝ ਮੁਲਾਜ਼ਮ ਵੀ ਇਹਨਾਂ ਦੇ ਆਂਦੇ ਪ੍ਰੀਤ ਸੈਣੀ ਨੇ ਕਿਸੇ ਸਾਹਮਣੇ ਲਿਆਂਦੇ ਜਿਨ੍ਹਾਂ ਦਾ ਜਵਾਬ ਕੋਈ ਨਹੀਂ। ਹੁਣ ਇਹ ਸਾਰਾ ਤਾਣਾ ਬਾਣਾ ਨਸ਼ਿਆਂ ਚ ਉਲਝਿਆ ਹੋਇਆ ਆ, ਉਹਨੂੰ ਠੀਕ ਕਰਨ ਵਾਸਤੇ ਉਹਨਾਂ ਨਚਾਰਾਂ ਦੀ ਜ਼ਰੂਰਤ ਨਹੀਂ ਆ। ਨਸ਼ੇ ਨੂੰ ਪ੍ਰਮੋਟ ਹੀ ਨਚਾਰਾਂ ਨੇ ਕੀਤਾ, ਨਸ਼ੇ ਨੂੰ, ਪਤਿਤ ਪੁਣੇ ਨੂੰ, ਸਿੰਘ ਤੇ ਕੌਰ ਜਿਹੜਾ ਤਖੱਲਸ ਗੁਰੂ ਨੇ ਬੱਚੇ ਮਰਵਾ ਕੇ ਦਿੱਤਾ ਹੈ, ਉਹਦਾ ਜੇ ਕੋਈ ਕਿਰਦਾਰ ਕੁਸ਼ੀ ਕਤਲ ਕਰਨ ਵਾਲਾ ਤੇ ਗਾਉਣ ਵਾਲੇ ਨੇ, ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦੇ ਸਿਰ ਤੋਂ ਕੇਸ ਵੀ ਉਡਾਤੇ, ਦਾੜੀਆਂ ਵਢਵਾਤੀਆਂ ਤੇ ਨੰਗ ਭੜੰਗੇ ਕਰਕੇ ਨੱਚਣ ਲਾ ਦਿੱਤੇ। ਤੇ ਫਿਰ ਇੱਥੋਂ ਤੱਕ ਕਿ ਜਿਹੜੇ ਬੜੇ ਮਾਣ ਨਾਲ ਲਿਖਦੇ ਸੀ ਮੈਂ ਸਿੰਘ ਮੈਂ ਕੌਰ, ਉਹ ਲਿਖਣ ਲੱਗੇ ਜੀ ਆ ਗਿੱਲ ਜੀ, ਆ ਗਰੇਵਾਲ ਜੀ, ਆ ਫਲਾਣਾ ਜੀ, ਆ ਢਿਮਕੜਾ ਜੀ, ਉਹ ਲਿਖਣ ਲੱਗ ਗਏ, ਉਹ ਸਿੰਘ ਤੇ ਕੌਰ ਹੀ ਭੁੱਲ ਗਏ। ਇਹ ਸਾਰਾ ਬੇੜਾ ਗਰਕ ਇਹਨਾਂ ਹੀ ਕੀਤਾ ਗਾਉਣ ਵਾਲਿਆਂ ਨੇ। ਤੇ ਇਸ ਲਈ ਬਾਬੇ ਨੇ ਤੇ ਗਾਉਣਾ ਛੱਡ ਕੇ ਕੀਰਤਨ ਦੀ ਦੁਨੀਆ 'ਚ ਲਿਆਂਦਾ ਸੀਗਾ ਵੀ ਪੈਸਾ, ਸ਼ੋਹਰਤ, ਸ਼ਬਾਬ ਕਬਾਬ ਛੱਡੇ, ਰਬਾਬ ਕੇਵਲ ਕੇਵਲ ਭਾਈ ਮਰਦਾਨਾ ਜੀ ਕਹਿੰਦੇ ਨਾਨਕ ਦੇ ਅੱਗੇ ਵੱਜੂ, ਹੋਰ ਕਿਸੇ ਦੇ ਨਹੀਂ। ਕੀ ਇਹਨਾਂ 'ਚ ਇੰਨੀ ਜੁਰਤ ਹੈਗੀ ਆ? ਤੇ ਜਿੱਦਣ ਇਹਨਾਂ ਦੀ ਰਬਾਬ ਕੇਵਲ ਨਾਨਕ ਅੱਗੇ ਵੱਜਣੀ ਸ਼ੁਰੂ ਹੋ ਗਈ ਨਾ, ਉਦਣ ਇਹ ਕਹਿਣ ਦੀ ਲੋੜ ਨਹੀਂ, ਇਹ ਤੇ ਐਵੇਂ ਇਹ ਤੇ ਉਹ ਗੱਲ ਆ ਵੀ ਤੇਰੀ ਦਾੜ੍ਹੀ ਹਿਲਦੀ ਹੈ ਨਾ, ਜਾਂ ਨੌ ਮਣ ਤੇਲ ਇਕੱਠਾ ਕਰੋ ਰਾਧਾ ਨੱਚੂ, ਇਹ ਉਹ ਚੀਜ਼ਾਂ ਨੇ। ਇਸ ਲਈ ਹੱਲ ਜਿਹੜਾ ਆ ਉਹ ਸਾਹਿਬਜ਼ਾਦਿਆਂ ਦੇ ਨਕਸ਼ੇ ਕਦਮ ਚੱਲ ਕੇ ਹੋਣਾ।
ਲੇਕਿਨ ਪੰਜਾਬ ਜਿਸ ਤਰ੍ਹਾਂ ਦੀ ਨਗਾ ਲਗਾਤਾਰ ਗਿਰਾਵਟ ਵੱਲ ਜਾਂਦਾ ਜਾ ਰਿਹਾ ਹੈ, ਲਗਾਤਾਰ ਹੀ ਕਰਜ਼ਾ ਬਹੁਤ ਜ਼ਿਆਦਾ ਚੜ੍ਹਦਾ ਜਾ ਰਿਹਾ, ਲਗਾਤਾਰ ਹੀ ਲੋਕ ਜਿਹੜੇ ਨੇ ਹੁਣ ਘਰਾਂ ਦੇ ਵਿੱਚ ਮਹਿਫੂਜ਼ ਨਜ਼ਰ ਨਹੀਂ ਆ ਰਹੇ, ਘਰਾਂ ਦੇ ਬਾਹਰੋਂ ਚੈਨੀਆਂ ਲੱਥ ਰਹੀਆਂ ਔਰਤਾਂ ਦੀਆਂ। ਤੁਹਾਨੂੰ ਲੱਗਦਾ ਕਿ ਪੰਜਾਬ ਜਿਹੜਾ ਕਿ ਹਮੇਸ਼ਾ ਹੀ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਜਾਣਿਆ ਜਾਂਦਾ ਸੀਗਾ ਔਰ ਕਿਹਾ ਜਾਂਦਾ ਸੀਗਾ ਕਿ ਕੁੱਤੇ ਦੇ ਗਲ 'ਚ ਟੱਲੀ ਪਾ ਕੇ ਤੋਰ ਦਿੱਤਾ ਜਾਂਦਾ ਸੀ ਤੇ ਕੋਈ ਕੁੱਤੇ ਨੂੰ ਵੀ ਹੱਥ ਨਹੀਂ ਸੀ ਪਾਉਂਦਾ, ਲੇਕਿਨ ਹੁਣ ਤੇ ਘਰ ਦੇ ਬਾਹਰ ਔਰਤਾਂ ਮਹਿਫੂਜ਼ ਨਹੀਂ ਆ। ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਪੰਜਾਬ ਕਿੱਧਰ ਵੱਲ ਨੂੰ ਤੁਰਿਆ ਜਾਂਦਾ ਤੇ ਸੋਨੇ ਦੀ ਚਿੜੀਆ ਬਣਾਉਣ ਦੀ ਗੱਲ ਕਰਦੇ ਸੀ ਪੰਜਾਬ ਸਰਕਾਰ?
ਪੰਜਾਬ ਨੂੰ ਉਹਦੇ ਪਿਛੋਕੜ ਤੋਂ ਤੋੜਿਆ ਜਾ ਰਿਹਾ। ਪੰਜਾਬ ਦਾ ਪਿਛੋਕੜ ਸੀਗਾ ਸਾਬਤ ਸੂਰਤ, ਨਸ਼ਾ ਮੁਕਤੀ, ਫਿਰ ਪਰ ਗਮਨ, ਧੀ ਭੈਣ ਪਤਨੀ ਮਾਂ ਦਾ ਅਦਬ, ਤੇ ਚੌਥੀ ਖਲ ਸੀ ਮੁਰਦਾਰ ਨਾ ਖਾਣਾ। ਮੁਰਦਾਰ ਜਿੱਥੇ ਕਿਸੇ ਦੀ ਜਾਨ ਦਾ ਖਿਆਲ ਰੱਖਣਾ, ਕਿਸੇ ਦੀ ਇੱਜ਼ਤ ਦਾ, ਉੱਥੇ ਚਾਹੇ ਸਰਕਾਰੀ ਫੰਡ ਨੇ ਤੇ ਚਾਹੇ ਗੁਰੂ ਦੀ ਗੋਲਕ ਹੈ। ਇਹਨੂੰ ਪੰਜਾਬ ਦੇ ਲੋਕ ਜ਼ਹਿਰ ਸਮਝਦੇ ਸੀਗੇ, ਆਮ ਬੰਦੇ ਵੀ, ਲੀਡਰ ਤਾਂ ਛੱਡੋ। ਹੁਣ ਕੀ ਹੋ ਰਿਹਾ ਆ, ਆਮ ਬੰਦਾ ਫ੍ਰੀ 'ਚ ਬਿਜਲੀ ਚਾਹੁੰਦਾ ਹੈ, ਫ੍ਰੀ 'ਚ ਯਾਤਰਾ ਚਾਹੁੰਦਾ ਹੈ, ਫ੍ਰੀ 'ਚ ਆਟਾ ਦਾਲ ਸਕੀਮਾਂ ਚਾਹੁੰਦਾ ਹੈ, ਤੇ ਫ੍ਰੀ ਦੇ ਵਿੱਚ ਉਹ ਪੈਨਸ਼ਨ ਵੀ ਚਾਹੁੰਦਾ ਜਿਹੜੀ ਤਿੰਨ ਹਜ਼ਾਰ ਕਹਿੰਦੇ ਬੀਬੀਆਂ ਨੂੰ ਦਿਆ ਕਰਾਂਗੇ ਮਹੀਨੇ ਦੀ। ਵੀ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਪਿਓ ਦਾ ਕਿੱਥੋਂ ਲਿਆ ਰਹੇ ਹੋ ਤੁਸੀਂ, ਕਿਹੜੀ ਮਿੱਲ ਲਾਈ ਨੋਟ ਛਾਪਣ ਵਾਲੀ? ਇਹ ਲੋਕਾਂ ਦਾ ਪੈਸਾ ਹੈ, ਲੋਕ ਵੀ ਨਹੀਂ ਸੋਚ ਰਹੇ। ਜਿਹੜੇ ਗੁਰਦੁਆਰਿਆਂ 'ਚ ਬੈਠੇ ਨੇ ਉਹਨਾਂ ਨੂੰ ਗੋਲਕ ਚੋਰੀ ਦੀ ਆਦਤ ਪੈ ਗਈ ਆ, ਜਿਹੜੇ ਜ਼ਹਿਰ ਕਹਿੰਦੇ ਸੀ ਉਹ ਗੋਲਕ ਚੋਰੀ ਨੂੰ ਹੱਕ ਸਮਝੀ ਬੈਠੇ ਆ। ਜਿਹੜੇ ਸਰਕਾਰ 'ਚ ਬਹਿ ਕੇ ਚੋਰਾਂ ਨੂੰ ਫੜਦੇ ਸੀਗੇ ਉਹ ਖੁਦ ਚੋਰੀ ਤੇ ਲੱਗ ਗਏ। ਹੁਣ ਜਿੰਨੇ ਲੀਡਰ ਆ ਸਾਰੇ ਅਮੀਰ ਹੋ ਰਹੇ ਤੇ ਪੰਜਾਬ ਗਰੀਬ ਹੋ ਰਿਹਾ। ਪੰਜਾਬ ਦੇ ਲੀਡਰਾਂ ਦੇ ਭੱਤੇ ਵੀ ਪੂਰੇ, ਖਰਚੇ ਵੀ ਪੂਰੇ, ਪੈਨਸ਼ਨਾਂ ਵੀ ਦੋ ਦੋ ਤਿੰਨ ਤਿੰਨ ਲੱਗ ਗਈਆਂ, ਪਰ ਪੰਜਾਬ ਜਿਹੜਾ ਸੀ ਉਹ ਗਰੀਬ ਦਿਨ ਬ ਦਿਨ ਥੱਲੇ ਜਾ ਰਿਹਾ। ਤੇ ਇੱਥੋਂ ਸਾਫ਼ ਹੈ ਕਿ ਉਹ ਮੁਰਦਾਰ ਖਾਣ ਦੀ ਆਦਤ ਇਹ ਕਿਤਾਬਾਂ 'ਚ ਪੜ੍ਹਾਈ ਜਾਣੀ ਚਾਹੀਦੀ ਸੀ, ਉਹਨੂੰ ਵੀ ਧਰਮ, ਧਾਰਮਿਕਤਾ, ਕਰਮਕਾਂਡ ਕਹਿ ਕੇ ਪਾਸੇ ਕਰ ਰਹੇ ਆ। ਤੇ ਇਹ ਜਿਹੜਾ ਮੁਰਦਾਰ ਖਾਣ ਦੀ ਆਦਤ ਹੈ ਇਹ ਲੀਡਰਾਂ ਨੂੰ ਵੀ ਪੈ ਗਈ ਤੇ ਧਾਰਮਿਕ ਲੋਕਾਂ ਨੂੰ ਵੀ ਪੈ ਗਈ ਤੇ ਸਮਾਜ ਨੂੰ ਵੀ ਪੈ ਗਈ। ਹੁਣ ਬਾਬੇ ਦੀ ਗੱਲ ਜਿਹੜੀ ਵੰਡ ਕੇ ਖਾਣੀ ਤੇ ਕਿਰਤ ਕਰਨਾ, ਵਿਹਲੇ ਵੀ ਰਹਿਣ ਲੱਗ ਗਏ ਤੇ ਖੋਹ ਕੇ ਵੀ ਖਾਣ ਲੱਗ ਗਏ। ਇਹਨਾਂ ਤਿੰਨਾਂ ਨੇ ਖੋਹ ਕੇ ਖਾਣਾ ਤੇ ਵਿਹਲੇ ਖਾਣਾ ਜਿਹੜਾ ਉਹ ਮਾਰੂ ਹੈ। ਤੇ ਜਿੱਦਣੇ ਕਰਤਾਰਪੁਰ ਨੂੰ ਸਾਹਮਣੇ ਰੱਖ ਕੇ ਬਾਬੇ ਨਾਨਕ ਸਾਹਿਬ ਨੂੰ ਕਿਰਤ ਵੀ ਕਰਨਗੇ ਤੇ ਵੰਡ ਕੇ ਛਕਣਗੇ, ਇਹ ਕਰਜ਼ੇ ਵੀ ਲੱਥ ਜਾਣਗੇ ਤੇ ਚੋਰੀਆਂ ਵੀ ਬੰਦ ਹੋਣਗੀਆਂ।
ਤੁਸੀਂ ਚੋਰੀਆਂ ਬੰਦ ਹੋਣ ਦੀ ਗੱਲ ਕਰਦੇ ਹੋ, ਇੱਕ ਵੱਡਾ ਰਾਜਨੀਤਿਕ ਲੀਡਰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨੂੰ ਹੁਕਮ ਸੁਣਾਇਆ ਜਾਂਦਾ ਹੈ ਉਸ ਉੱਤੇ ਜਿਸ ਤਰ੍ਹਾਂ ਜਾਨਲੇਵਾ ਹਮਲਾ ਹੁੰਦਾ ਹੈ, ਤੁਸੀਂ ਉਸ ਘਟਨਾ ਨੂੰ ਸਾਰੀ ਨੂੰ ਕਿੱਦਾਂ ਵੇਖਦੇ ਹੋ? ਤੁਸੀਂ ਵੀ ਉਸ ਕਿਤੇ ਨਾ ਕਿਤੇ ਪੀੜ੍ਹੀ ਦੇ ਵਿੱਚ ਫਿਰੇ ਹੋਏ ਹੋ, ਰਹੇ ਹੋ ਤੁਸੀਂ, ਤੁਹਾਨੂੰ ਵੀ ਇੱਕ ਸ਼ਬਦ ਬੋਲਣ ਦੇ ਨਾਲ ਤੁਹਾਨੂੰ ਵੀ ਵਾਂਝੇ ਕਰ ਦਿੱਤਾ। ਕੀ ਸਮਝਦੇ ਹੋ ਇਹ ਸਾਰੀ ਜਿਹੜੀ ਘਟਨਾ ਸੀਗੀ ਜਾਂ ਉਸ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਨਾਲ?
ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਹਾਂ ਕਿ ਇਹ ਇੱਕ ਨਾਟਕ ਲਿਖਿਆ ਗਿਆ, ਉਸ ਨਾਟਕ ਦੇ ਕਲਾਕਾਰ ਦੋ ਟੀਮਾਂ 'ਚ ਬਣਾਏ ਗਏ, ਉਹਨਾਂ ਟੀਮਾਂ ਨੇ ਫਿਰ ਉਹਦੀ ਸ਼ੂਟਿੰਗ ਸ਼ੁਰੂ ਕੀਤੀ। ਕਿਸੇ ਨੂੰ ਇਮੋਸ਼ਨਲ ਬਲੈਕਮੇਲ ਕੀਤਾ, ਕਿਸੇ ਨੂੰ ਕਿਸੇ ਢੰਗ ਨਾਲ ਡਰਾਮਾ ਕਰਕੇ ਕੀਤਾ। ਉਸ ਡਰਾਮੇ ਦੇ ਵਿੱਚ ਦੋ ਟੀਮਾਂ ਬਣਦੀਆਂ ਨੇ, ਇੱਕ ਇਲਜ਼ਾਮ ਲਾਉਂਦੀ ਹੈ ਤੇ ਦੂਜੀ ਉੱਥੇ ਪੇਸ਼ ਹੁੰਦੀ ਹੈ। ਉਹੀ ਟੀਮ ਜਥੇਦਾਰ ਬਣ ਕੇ ਬੈਠੀ ਆ, ਉਹੀ ਟੀਮ ਪੇਸ਼ ਹੋ ਰਹੀ ਆ, ਉਹੀ ਟੀਮ ਉਹਦੇ ਖਿਲਾਫ ਗਵਾਹੀ ਦੇ ਰਹੀ ਹੈ, ਉਹੀ ਟੀਮ ਸਜ਼ਾ ਸੁਣਾ ਰਹੀ ਹੈ, ਉਹੀ ਟੀਮ ਅਕਾਲੀ ਦਲ ਬਣਾਉਣ ਦੀ ਗੱਲ ਕਰ ਰਹੀ ਹੈ, ਉਹੀ ਟੀਮ ਉਸੇ ਬੰਦਿਆਂ ਚੋਂ ਨਵਾਂ ਅਕਾਲੀ ਦਲ ਖੜਾ ਕਰ ਰਿਹਾ। ਤੇ ਇਹ ਸਾਰਾ ਕੁਝ ਡਰਾਮਾ ਹੋਇਆ। ਉਸ ਡਰਾਮੇ ਦਾ ਸ਼ਿਕਾਰ ਜੇ ਪੰਥ ਹੁੰਦਾ ਹੈ ਤੇ ਪੰਥ ਦਾ ਨੁਕਸਾਨ ਹੈ। ਉਸ ਡਰਾਮੇ ਤੋਂ ਸੁਚੇਤ ਰਹਿਣ ਦੀ ਲੋੜ ਨੇ ਇਹ ਕਲਾਕਾਰ ਨੇ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਸ ਤਰ੍ਹਾਂ ਹੀਰੋ ਬਣਾਇਆ ਗਿਆ ਪਹਿਲੋਂ, ਉਸ ਤੋਂ ਬਾਅਦ ਉਹ ਵੀਡੀਓ ਜਾਰੀ ਕੀਤੀ ਗਈ, ਹੁਣ ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ ਲੋਕ ਆਉਣਾ ਸ਼ੁਰੂ ਹੋ ਗਏ ਨੇ। ਕੀ ਲੱਗਦਾ ਕਿ ਇਹ ਵੀ ਕੋਈ ਫਿਲਮ ਦਾ ਸੀਨ ਨਜ਼ਰ ਆ ਰਿਹਾ ਤੁਹਾਨੂੰ? ਇਹਦੇ ਵਿੱਚ ਲੱਗਦਾ ਕਿ ਕਿਰਦਾਰ ਕੀਤੇ ਗਏ ਸੀਗੇ?
ਬਿਲਕੁਲ ਸੀਨ ਹੈ ਜੀ। ਜੋ ਕੁਛ ਇਹਨਾਂ ਨੇ ਮੰਨਿਆ ਉੱਥੇ ਖਲੋ ਕੇ ਤੇ ਜੋ ਕੁਛ ਕੀਤਾ ਉਹ ਤੇ ਤੁਹਾਡੇ ਸਾਹਮਣੇ ਨੇ। ਹੁਣ ਕ੍ਰਿਮੀਨਲ ਲੋਕ, ਚੋਰ ਲੋਕ, ਇੱਥੋਂ ਤੱਕ ਜਿਹੜੇ ਗੁਰੂ ਗ੍ਰੰਥ ਸਾਹਿਬ ਵੀ ਚੋਰੀ ਵੇਚ ਕੇ ਖਾ ਗਏ ਹੋਣ, ਜੇ ਅਜੇ ਵੀ ਤੁਸੀਂ ਕਹੋ ਵੀ ਇਹ ਬੰਦੇ ਸੱਚ ਬੋਲਦੇ ਹੋਣਗੇ ਤੇ ਫਿਰ ਮੂਰਖ ਕੌਣ ਹੈ?
ਲੇਕਿਨ ਤੁਹਾਡੇ ਤੇ ਵੀ ਉਹ ਇਲਜ਼ਾਮ ਲਾਉਂਦੇ ਰਹੇ ਨੇ ਬੜਾ ਬਾਰ-ਬਾਰ ਕਿ ਇਹ ਏਜੰਸੀਆਂ ਦੇ ਬਿਠਾਏ ਹੋਏ ਨੇ, ਲਗਾਤਾਰ ਉੱਥੇ ਬੈਠੇ ਹੋਏ ਨੇ। ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਤੁਹਾਡੇ ਤੇ ਜਦੋਂ ਜਦੋਂ ਇਸ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਨੇ?
ਜਿਹੜੇ ਮਹਾਪੁਰਸ਼ ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਅੱਜ ਉਹ ਕਿਹੜੀ ਚੱਪਣੀ 'ਚ ਨੱਕ ਡੋਬ ਕੇ ਮਰਨਗੇ? ਵੀ ਮੈਂ ਕਹਿੰਦਾ ਸਾਂ ਗੋਲਕ ਚੋਰ ਨੇ, ਅਸੀਂ ਕਹਿੰਦੇ ਸਾਂ ਇਤਿਹਾਸ ਵਿਗਾੜਿਆ, ਭਾਈ ਬਲਦੇਵ ਸਿੰਘ ਸਿਰਸਾ ਕਿਤਾਬਾਂ ਚੱਕੀ ਫਿਰਦੇ ਆ, ਕਿਰਦਾਰ ਕੁਸ਼ੀ ਗੁਰੂ ਸਾਹਿਬਾਂ ਦੀ, ਇਹਨਾਂ ਵਿਰਾਸਤਾਂ ਤੋੜੀਆਂ, ਇਹਨਾਂ ਜ਼ਮੀਨਾਂ ਵੇਚੀਆਂ, ਇਹਨਾਂ ਗੋਲਕਾਂ ਖਾਧੀਆਂ, ਇਹਨਾਂ ਘਟੀਆ ਕਿਸਮ ਦੇ ਬੰਦੇ ਉੱਚ ਅਧਿਕਾਰੀ ਬਣਾਏ, ਇਹਨਾਂ ਗੁਰੂ ਗ੍ਰੰਥ ਸਾਹਿਬ ਚੋਰੀ ਵੇਚੇ। ਉਹ ਤੁਸੀਂ ਤੇ ਮੈਨੂੰ ਤਾਂ ਕਹਿ ਦਿੱਤਾ ਵੀ ਇਹ ਵਿਰੋਧ ਕਰਦਾ ਏਜੰਸੀਆਂ ਦਾ ਬੰਦਾ ਹੈ, ਹੁਣ ਜਥੇਦਾਰ ਤੁਹਾਡੇ ਹੀ ਕਹਿ ਰਹੇ, ਇਹਨਾਂ ਦਾ ਹੀ ਆਕਾ ਸੁਖਬੀਰ ਬਾਦਲ ਕਹਿ ਰਿਹਾ। ਹੁਣ ਕਹਿਣ ਇਹ ਝੂਠ ਬੋਲਦਾ ਵੀ ਉਹ ਵਡਾਲਾ ਸੱਚ ਬੋਲਦਾ।
ਲੇਕਿਨ ਲੱਗਦਾ ਕਿ ਇਹ ਸੱਚਾਈ ਆਉਣੀ ਸੀਗੀ ਸਾਹਮਣੇ, ਕਿਉਂਕਿ ਜਿੱਦਾਂ ਹੀ ਤੁਹਾਡੇ ਤੇ ਤੁਸੀਂ ਸ਼ਬਦ ਬੋਲਿਆ ਉਸ ਤੋਂ ਬਾਅਦ ਤੁਹਾਨੂੰ ਵਾਂਝੇ ਕਰ ਦਿੱਤਾ। ਕੀ ਲੱਗਦਾ ਕਿ ਇਹ ਤੁਹਾਨੂੰ ਲੱਗਦਾ ਸੀ ਸੱਚਾਈ ਸਾਹਮਣੇ ਆਈ, ਕਿਉਂਕਿ ਗੁਰੂ ਦੀ ਹਜ਼ੂਰੀ 'ਚ ਤੁਸੀਂ ਉਹ ਬੋਲ ਰਹੇ ਸੀ?
ਗੁਰੂ ਸਾਹਿਬ ਦਾ ਹੁਕਮ ਹੈ ਓੜਕ ਸੱਚ ਰਹੀ ਕੂੜ ਨਿਖੁੱਟੈ ਨਾਨਕਾ, ਓੜਕ ਸੱਚ ਰਹੀ। ਉਹ ਸੱਚ ਹੀ ਹਮੇਸ਼ਾ ਅੰਤ ਤੇ ਸੱਚ ਹੀ ਸਾਹਮਣੇ, ਜਦੋਂ ਫਿਲਮ ਮੁੱਕ ਜਾਂਦੀ ਹੈ ਨਾ ਉਦੋਂ ਸੱਚ ਸਾਹਮਣੇ ਆ ਜਾਂਦਾ, ਸਾਰੇ 'ਚ ਝੂਠ ਹੀ ਚੱਲਦਾ।
ਬਿਲਕੁਲ।
ਹੁਣ ਇਹਨਾਂ ਦੀ ਫਿਲਮ ਮੁੱਕਣੀ ਸੀ, ਅੱਤ ਦਾ ਅੰਤ ਹੋਣਾ ਸੀ, ਉਹ ਸੱਚ ਸਾਹਮਣੇ ਆ ਗਿਆ। ਤੇ ਜਿਹੜੀ ਗੱਲ ਇਹ ਕਬੂਲ ਰਹੇ ਨੇ ਬੇਅਦਬੀਆਂ ਦੀ, ਮੈਨੂੰ ਕਾਹਦੇ ਕਰਕੇ ਕੱਢਿਆ ਗਿਆ ਕਿ ਸ਼ਬਦ ਪੜ੍ਹਨ ਦੀ ਗੱਲ ਤਾਂ ਚਲੋ ਇੱਕ ਪਾਸੇ ਰਹੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ ਜਿਹੜਾ ਸ਼ਰਾਬ ਮੀਟ ਦਾ ਸੇਵਨ ਕਰਕੇ ਇਹਨਾਂ ਦੇ ਬੰਦੇ ਉਲਟੀਆਂ ਕਰਦੇ ਆ, ਉਹਨਾਂ ਦੇ ਖਿਲਾਫ ਮੱਕੜ ਪ੍ਰਧਾਨ ਦਾ ਬਿਆਨ ਅੱਜ ਵੀ ਪੇਪਰਾਂ 'ਚ ਛਪਿਆ ਹੈ।
ਹੂੰ ਹੂੰ
ਉਹਨੇ ਕਿਹਾ ਸੀਗਾ ਕਿ ਇਹਨਾਂ ਬੰਦਿਆਂ ਤੇ ਕਾਰਵਾਈ ਹੋਊ, ਸਤਿਗੁਰ ਦਾ ਸਰੂਪ ਲੱਭਿਆ ਜਾਊ, ਤੀਸਰਾ ਪਸ਼ਚਾਤਾਪ ਦਾ ਅਖੰਡ ਪਾਠ ਹੋਊ।
ਹੂੰ ਹੂੰ ਹੂੰ
ਉਹ ਤਿੰਨੇ ਗੱਲਾਂ ਨਾ ਕਰਕੇ ਸਾਨੂੰ ਕੱਢ ਕੇ ਬਾਹਰ ਮਾਰਿਆ, ਤੇ ਹੁਣ ਉਹ ਗੱਲਾਂ ਤੁਸੀਂ ਮੰਨ ਰਹੇ ਹੋ ਸਾਰੇ ਦੀਆਂ ਸਾਰੀਆਂ।
ਹੂੰ ਹੂੰ ਨਹੀਂ,
ਤੇ ਜੇ ਬਾਕੀਆਂ ਨੂੰ ਤੁਸੀਂ ਕਹਿ ਰਹੇ ਹੋ ਵੀ ਜਥੇਦਾਰ ਨਹੀਂ ਕੱਢਿਆ ਜਾ ਸਕਦਾ, ਫਲਾਣੇ ਨੂੰ ਨਹੀਂ ਕੱਢਿਆ ਜਾ ਸਕਦਾ, ਹੁਣ ਸਾਰੀਆਂ ਗੱਲਾਂ ਤੁਸੀਂ ਮੰਨ ਲਈਆਂ ਤੇ ਫਿਰ ਸਾਨੂੰ ਕਾਹਦੇ ਲਈ ਕੱਢਿਆ ਸੀ?
ਹੂੰ
ਫਿਰ ਸਾਡੇ ਤੁਸੀਂ ਗੁਨਾਹਗਾਰ ਹੋ।
ਬਿਲਕੁਲ ਬਿਲਕੁਲ।
ਹੁਣ ਅਸੀਂ ਤੁਹਾਡੇ ਤੇ ਮੁਕੱਦਮਾ ਦਰਜ ਕਰਾ ਸਕਦੇ ਹਾਂ ਵੀ ਇਹਨਾਂ ਨੇ ਐਡਾ ਵੱਡਾ ਧੋਖਾ ਕੀਤਾ, ਸਾਡੀਆਂ ਨੌਕਰੀਆਂ ਖੋਹੀਆਂ, ਸਾਨੂੰ ਜਲੀਲ ਕੀਤਾ, ਸਾਨੂੰ ਭੰਡਣ ਦਾ ਪੂਰਾ ਇਹਨਾਂ ਨੇ ਕਿਰਦਾਰ ਕੁਸ਼ੀ।
ਹੂੰ ਹੂੰ
ਉਹ ਤੇ ਸੰਗਤ ਤੇ ਤੁਹਾਡੇ ਵਰਗੇ ਭਰਾਵਾਂ ਦੇ ਅਸੀਂ ਰਿਣੀ ਆ, ਜਿਨ੍ਹਾਂ ਨੇ ਸਾਨੂੰ ਜਿਉਂਦੇ ਵੀ ਰੱਖਿਆ ਤੇ ਸਾਡੀ ਕਿਰਦਾਰ ਕੁਸ਼ੀ ਨਹੀਂ ਹੋਣ ਦਿੱਤੀ, ਕਾਊਂਟਰ ਕਰਦੇ ਰਹੇ ਸਮੇਂ ਸਮੇਂ।
ਬਿਲਕੁਲ ਬਿਲਕੁਲ ਬਿਲਕੁਲ। ਜੇਕਰ ਹੁਣ ਦੀ ਗੱਲ ਕੀਤੀ ਜਾਵੇ, ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ, ਖਨੌਰੀ ਬਾਰਡਰ ਤੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਗਜੀਤ ਸਿੰਘ ਡੱਲੇਵਾਲ ਹੁਣੇ ਮਰਨ ਵਰਤਨ ਬੈਠੇ ਹੋਏ ਨੇ, ਉਹ ਸਰਕਾਰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹ ਕਹਿ ਰਹੀ ਹੈ ਕਿ ਭੁੱਖ ਹੜਤਾਲ ਜਿਹੜੀ ਆ ਉਹ ਹਟਾਈ ਜਾਵੇ।
ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਕਿ ਤੁਹਾਡੇ ਵੱਲੋਂ ਜਾਂ ਤੁਹਾਡੀ ਤੋਂ ਟੀਮ ਜਿਹੜੀ ਆ ਉੱਥੇ ਜਾਏਗੀ ਔਰ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗੀ?
ਉੱਥੇ ਸਰਕਾਰ ਨੂੰ ਇਹ ਕਹਿਣ ਦੀ ਬਜਾਏ ਆਪਣੇ ਕਹੇ ਹੋਏ ਗੱਲਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਹੂੰ
ਦੋ ਹਜ਼ਾਰ ਗਿਆਰਾਂ ਦੇ ਵਿੱਚ ਪ੍ਰਧਾਨ ਮੰਤਰੀ ਅੱਜ ਜਿਹੜੇ ਮੋਦੀ ਸਾਹਿਬ ਨੇ, ਇਹ ਦੋ ਹਜ਼ਾਰ ਗਿਆਰਾਂ ਚ ਮੁੱਖ ਮੰਤਰੀ ਗੁਜਰਾਤ ਸੀ ਔਰ ਚੇਅਰਮੈਨ ਖਪਤਕਾਰ ਕਮੇਟੀ ਜਿਹੜੀ ਉੱਥੇ ਦੀ ਸੀ ਉਹਦੇ ਚੇਅਰਮੈਨ ਸੀ ਇਹ।
ਹੂੰ ਜੀ ਹੂੰ
ਉਸ ਵਕਤ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਸੀ ਗਿਆਰਾਂ 'ਚ।
ਹੂੰ ਹੂੰ
ਇਹਨਾਂ ਨੇ ਐਜ ਏ ਮੁੱਖ ਮੰਤਰੀ ਗੁਜਰਾਤ ਹੁੰਦਿਆਂ ਲੈਟਰ ਲਿਖੀ ਆ ਵੀ ਪ੍ਰਧਾਨ ਮੰਤਰੀ ਸਾਹਿਬ ਜੀ, ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ ਮੁੱਖ ਰੱਖ ਕੇ ਐਮ ਐਸ ਪੀ ਗਰੰਟੀ ਕਾਨੂੰਨ ਬਣਾਇਆ ਜਾਏ ਤਾਂ ਕਿ ਇਹਨਾਂ ਦਾ ਜਿਹੜਾ ਨੋ ਪ੍ਰੋਫਿਟ ਨੋ ਲਾਸ ਤੇ ਘੱਟੋ ਘੱਟ ਇਹ ਟਿਕ ਸਕਣ, ਇਹਨਾਂ ਨੂੰ ਘਾਟਾ ਪੈਂਦਾ, ਨੁਕਸਾਨ ਹੁੰਦਾ ਹੈ, ਖੁਦਕੁਸ਼ੀਆਂ ਕਰਦੇ ਨੇ ਕਿਸਾਨ ਵੀ ਮਜ਼ਦੂਰ ਵੀ।
ਹੂੰ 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 ਹੂੰ
ਹੁਣ ਉਹ ਕਾਨੂੰਨ ਮੋਦੀ ਉਦੋਂ ਲਿਖ ਕੇ ਦੇ ਰਿਹਾ ਹੈ ਤੇ ਜਦੋਂ ਚੌਦਾਂ ਚ ਆਪ ਬਣ ਗਿਆ ਪ੍ਰਧਾਨ ਮੰਤਰੀ, ਉਸੇ ਚਿੱਠੀ ਤੋਂ ਮੁੱਕਰ ਰਿਹਾ।
ਹੂੰ ਹਾਂ ਬਿਲਕੁਲ।
ਉਦੋਂ ਬਾਅਦ ਜਾ ਕੇ ਇੱਕੀ ਦੇ ਵਿੱਚ ਉਹਨਾਂ ਦਾ ਮੋਰਚਾ ਲੱਗਦਾ ਹੈ, ਵੀਹ ਇੱਕੀ ਦੇ ਦਰਮਿਆਨ।
ਹੂੰ
ਉਸ ਮੋਰਚੇ 'ਚ ਜਦੋਂ ਇਹ ਗੱਲ ਕਹੀ ਜਾਂਦੀ ਹੈ ਮੋਦੀ ਸਰਕਾਰ ਵੱਲੋਂ ਕਿ ਕਾਲੇ ਕਾਨੂੰਨ ਤਿੰਨ ਵਾਪਸ ਲੈਂਦੇ ਆ, ਤੁਹਾਡੀ ਗੱਲ ਅਸੀਂ ਮੰਨਦੇ ਹਾਂ।
ਹੂੰ
ਹੁਣ ਬੇਵਫਾਈ ਮੋਦੀ ਸਰਕਾਰ ਕੀਤੀ, ਵਾਅਦਾ ਖਿਲਾਫੀ ਮੋਦੀ ਸਰਕਾਰ ਕੀਤੀ, ਤੇ ਕਸੂਰ ਕਿਸਾਨਾਂ ਦਾ ਕਿਵੇਂ?
ਹੂੰ ਹੂੰ ਹੂੰ
ਤੁਹਾਡੀ ਵੇਟ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਆਖਿਆ ਵੀ ਨਹੀਂ ਤੇ ਸਾਨੂੰ ਮਜਬੂਰਨ ਫਿਰ ਧਰਨਾ ਲਾਉਣਾ ਪਊ।
ਹੂੰ
ਹੁਣ ਉਹ ਦਸ ਮਹੀਨਿਆਂ ਤੋਂ ਧਰਨਾ ਲਾਇਆ ਗਿਆ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਰਵੱਈਆ ਸਰਕਾਰ ਦਾ ਉਹਦਾ ਠੀਕ ਨਾ ਹੋਣ ਕਰਕੇ ਭਾਈ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠ ਕੇ, ਭਾਵੇਂ ਕਿ ਉਹ ਸਿੱਖੀ ਦਾ ਕਨਸੈਪਟ ਨਹੀਂ, ਉਹਦੇ ਬਾਵਜੂਦ ਸਰਕਾਰ ਤੇ ਪ੍ਰੈਸ਼ਰ ਕਿਵੇਂ ਬਣਾਉਣ, ਕਿਵੇਂ ਉਹਨੂੰ ਗੱਲ ਰੱਖਣ।
ਇੱਕ ਦੂਜੇ ਦੇ ਪਾਲੇ 'ਚ ਪਾਈ ਜਾਂਦੀ, ਪੰਜਾਬ ਸਰਕਾਰ ਕਹਿੰਦੇ ਕੇਂਦਰ ਦੇ ਪਾਲੇ 'ਚ ਗੇਂਦ, ਉਹ ਕਹਿੰਦੇ ਇਹਨਾਂ ਦੇ ਪੰਜਾਬ ਸਰਕਾਰ।
ਮੈਂ ਦੱਸਦਾ ਜੀ, ਇਹ ਦੋਵੇਂ ਗੁਨਾਹਗਾਰ ਹੈ। ਹੁਣ ਉਹ ਬੰਦਾ ਉੱਥੇ ਮਰਨ ਵਰਤ ਤੇ ਬੈਠਾ ਹੈ, ਅੱਜ ਬੱਤੀ ਦਿਨ ਹੋ ਗਏ ਉਹਨੇ ਖਾਧਾ ਕੁਛ ਨਹੀਂ। ਕੀ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਉੱਥੇ ਜਾਣਾ? ਜੇ ਕੇਂਦਰ ਸਰਕਾਰ ਨਹੀਂ ਸੁਣ ਰਹੀ, ਉਹ ਕਿਸਾਨਾਂ ਦੀ ਗੱਲ ਨੂੰ ਅਣਗੌਲਿਆਂ ਕਰਕੇ ਉਹਨੂੰ ਮਰਨ ਤੇ ਛੱਡ ਦਿੱਤਾ, ਤੇ ਪੰਜਾਬ ਸਰਕਾਰ ਨੇ ਕੀ ਕੀਤਾ? ਅੱਜ ਤੀਹ ਦਿਨਾਂ ਬਾਅਦ ਅਸੀਂ ਜਦੋਂ ਜਾ ਕੇ ਰੌਲਾ ਪਾਇਆ ਤੇ ਫਿਰ ਇਹਨਾਂ ਦੀ ਨੀਂਦ ਖੁੱਲੀ। ਫਿਰ ਉੱਥੇ ਕਦੇ ਧਾਰੀਵਾਲ ਜਾਂਦੇ ਨੇ, ਕਦੇ ਸਪੀਕਰ ਸਾਹਿਬ ਜਾਂਦੇ ਆ, ਕਦੇ ਚੰਨੀ ਸਾਹਿਬ ਪਹੁੰਚਦੇ, ਕਦੇ ਦੂਜੇ ਪਹੁੰਚਦੇ ਆ। ਪਹਿਲਾਂ ਕਿੱਥੇ ਸੀਗੇ? ਫਿਰ ਪੰਜਾਬ ਸਰਕਾਰ ਦਾ ਫਰਜ਼ ਨਹੀਂ ਬਣਦਾ ਤੁਰੰਤ ਸਾਰੀਆਂ ਪਾਰਟੀਆਂ ਦੀ ਇੱਕ ਮੀਟਿੰਗ ਬੁਲਾਵੇ, ਵਿਰੋਧੀ ਧਿਰ ਵੀ, ਸਰਬ ਸਾਂਝੀ ਮੀਟਿੰਗ ਰੱਖੇ ਔਰ ਉਹਦੇ ਵਿੱਚ ਕਿਸਾਨਾਂ ਦੀ ਐਮਐਸਪੀ ਦਾ ਮੁੱਦਾ ਚਰਚਾ ਕਰੇ, ਉਹਦਾ ਬਿੱਲ ਪਾਸ ਕਰੇ ਤੁਰੰਤ, ਉਹਦੇ ਹੱਕ 'ਚ ਸਾਰੇ ਉੱਥੇ ਜਾ ਕੇ ਕਹਿਣ, ਬਜ਼ੁਰਗਾ ਤੂੰ ਉੱਠ ਜਾ, ਤੇਰੀ ਲੋੜ ਆ, ਅਸੀਂ ਤੇਰੀ ਲੜਾਈ ਲੜਾਂਗੇ, ਤੂੰ ਘਰ ਚੱਲ। ਅਸੀਂ ਵਿਧਾਨ ਸਭਾ 'ਚ ਮਤਾ ਵੀ ਪਾਸ ਕਰਦੇ ਆ, ਅਸੀਂ ਇਸ ਮਤੇ ਨੂੰ ਲੈ ਕੇ ਮੋਦੀ ਸਰਕਾਰ ਕੋਲੇ ਵੀ ਜਾਵਾਂਗੇ। ਅਗਰ ਸਾਡੀ ਵੀ ਮੋਦੀ ਸਰਕਾਰ ਨੇ ਮਤੇ ਦੀ ਵੀ ਪਰਵਾਹ ਨਾ ਕੀਤੀ, ਅਸੀਂ ਫਿਰ ਖੁਦ ਮੁਖਤਿਆਰੀ 'ਚ ਸਾਰੀ ਜਿਣਸ ਐਮਐਸਪੀ ਲਾ ਕੇ ਖਰੀਦਾਂਗੇ। ਫਿਰ ਅਸੀਂ ਐ ਨੂੰ ਨਹੀਂ ਵੇਚਾਂਗੇ, ਐ ਨੂੰ ਵੇਚਾਂਗੇ।
ਬਿਲਕੁਲ ਬਿਲਕੁਲ
ਵੀ ਪੰਜਾਬ ਸਰਕਾਰ ਫਿਰ ਆਪਣੀ ਗੱਲ ਕਰੂ ਨਾ। ਫਿਰ ਉੱਥੇ ਇਹਨਾਂ ਦੀ ਇਹ ਗੱਲ ਬਣਦੀ ਸੀ ਕਰਨੀ, ਇਹਨਾਂ ਨੇ ਵੀ ਮਰਨ ਤੇ ਛੱਡਤਾ। ਇਸ ਲਈ ਇਹ ਦੋਵੇਂ ਉੱਥੋਂ ਭੱਜ ਰਹੇ ਆ। ਹੁਣ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਆ ਤੇ ਉਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮੌਤ ਦੀ ਜ਼ਿੰਮੇਵਾਰ ਹੋਊ, ਤੇ ਨਾਲ ਉਹ ਵੀ ਲੋਕ ਹੋਣਗੇ ਜਿਹੜੇ ਉਹਦਾ ਸਾਥ ਨਾ ਦੇ ਕੇ ਤੇ ਉਹਦਾ ਵਿਰੋਧ ਕਰ ਰਹੇ ਆ, ਸਾਥ ਨਾ ਦੇ ਕੇ ਵਿਰੋਧ ਕਰਕੇ ਤੇ ਉਡੀਕ ਰਹੇ ਆ ਵੀ ਤੇਰੀ ਲਾਸ਼ ਤਾਂ ਅਸੀਂ ਬਾਰਡਰ ਤੋਂ ਚੁੱਕ ਕੇ ਲਿਆ ਸਕਦੇ ਆ, ਪਰ ਤੈਨੂੰ ਬਾਰਡਰ ਤੇ ਫਤਿਹ ਨਹੀਂ ਦਵਾ ਸਕਦੇ। ਉਹ ਲੋਕ ਉਦੋਂ ਵੱਧ ਵੱਧ ਜ਼ਿੰਮੇਵਾਰ ਹੋਣਗੇ। ਹੁਣ ਸਰਕਾਰਾਂ ਦੇ ਇਹਨਾਂ ਸਾਰੇ ਕਾਹੇ ਨੂੰ ਵੇਖਦਿਆਂ ਡੱਲੇਵਾਲ ਸਾਹਿਬ ਹੋਣਾਂ ਨੇ ਅਗਲਾ ਪ੍ਰੋਗਰਾਮ ਦਿੱਤਾ ਕਿ ਤੀਹ ਤਰੀਕ ਨੂੰ ਬੰਦ ਪੰਜਾਬ ਦਾ ਸੱਦਾ ਦਿੱਤਾ ਜਾਂਦਾ, ਤੇ ਅਸੀਂ ਕਿਸਾਨ ਮਜ਼ਦੂਰ ਭਰਾਵਾਂ ਵੱਲੋਂ ਸਮੁੱਚੇ ਪੰਜਾਬ ਦੇ ਜਿਹੜੇ ਛੋਟੇ ਵੱਡੇ ਵਪਾਰੀ ਨੇ, ਦੁਕਾਨਦਾਰ ਨੇ ਜਾਂ ਹੋਰ ਕੰਮਕਾਜ ਕਰਨ ਵਾਲੇ ਲੋਕ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਚਾਰ ਵਜੇ ਤੱਕ ਸ਼ਾਮ ਸਮਾਂ, ਕਿਰਪਾ ਕਰਕੇ ਬੰਦ ਦਾ ਹੁੰਗਾਰਾ ਜ਼ਰੂਰ ਦਿਓ ਤਾਂ ਕਿ ਤੁਹਾਡਾ ਜਰਨੈਲ ਜਿੱਤ ਕੇ ਆਵੇ, ਬਾਰਡਰ ਤੋਂ ਲਾਸ਼ ਬਣ ਕੇ ਨਾ ਆਵੇ। ਇਹ ਜ਼ਿੰਮੇਵਾਰੀ ਪੰਜਾਬ ਵਾਲਿਓ ਤੁਹਾਡੀ ਹੈ। ਤੇ ਤੀਹ ਤਰੀਕ ਨੂੰ ਤੁਸੀਂ ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਹੋਰ ਸਮੁੱਚੇ ਸ਼ਹੀਦਾਂ ਨੂੰ ਸਮਰਪਿਤ ਹੁੰਦਿਆਂ ਬਾਬਾ ਬੰਦਾ ਸਿੰਘ ਬਹਾਦਰ ਹੋਣ ਦਾ ਤਾਂ ਸਬੂਤ ਦਿਓ, ਪਰ ਸੁੱਚਾ ਨੰਦ ਗੰਗੂ ਬ੍ਰਾਹਮਣ, ਉਹ ਬਾਈ ਧਾਰ ਦੇ ਹਿੰਦੂ ਰਾਜੇ ਕਸਮਾਂ ਖਾ ਕੇ ਮੁਕਰਨ ਵਾਲੇ ਤੇ ਵਜ਼ੀਰ ਖਾਂ ਵਾਲੀ ਉਹ ਨੀਤੀ ਨਾ ਰੱਖਿਓ। ਇਤਿਹਾਸ ਨੇ ਕਦੇ ਬਖਸ਼ਣਾ ਨਹੀਂ। ਜੜ੍ਹਾਂ ਲਾਉਣੀਆਂ ਚਾਹੁੰਦੇ ਹੋ, ਬੰਦਾ ਸਿੰਘ ਬਹਾਦਰ ਦੇ ਨਕਸ਼ੇ ਕਦਮ ਚੱਲੀਏ, ਪੁੱਟਣੀਆਂ ਚਾਹੁੰਦੇ ਹੋ ਤੇ ਤੁਹਾਡੀ ਮਰਜ਼ੀ, ਸਾਡਾ ਕੰਮ ਸੀ ਸੁਨੇਹਾ ਦੇਣਾ।
ਬਿਲਕੁਲ ਬਿਲਕੁਲ। ਇੱਕ ਹੋਰ ਮੇਰਾ ਸਵਾਲ ਸੀਗਾ ਜੀ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਮਨਮੋਹਨ ਡਾਕਟਰ ਮਨਮੋਹਨ ਸਿੰਘ ਦਾ ਦੋ ਤਿੰਨ ਦਿਨ ਤੋਂ ਦੇਹਾਂਤ ਜਿਹੜਾ ਹੋਇਆ ਔਰ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਦਾ ਜੱਦੀ ਘਰ ਵੀ ਹੈ, ਕੀ ਲੱਗਦਾ ਨਹੀਂ ਕਿ ਇਹਨੂੰ ਪ੍ਰੀਜ਼ਰਵ ਕੀਤਾ ਜਾਵੇ, ਕਿਉਂਕਿ ਬਹੁਤ ਵੱਡੀ ਮਹਾਨ ਸ਼ਖਸੀਅਤ ਸੀਗੇ, ਉਹਨਾਂ ਵੱਲੋਂ ਇੱਥੇ ਬੈਠ ਕੇ ਜਿਹੜੀ ਸਟੱਡੀ ਕਰਦੇ ਰਹੇ ਨੇ, ਬਹੁਤ ਕੁਝ ਉਹਨਾਂ ਵੱਲੋਂ ਇਸ ਘਰ ਤੋਂ ਸਿੱਖਿਆ ਵੀ ਗਿਆ ਹੋਵੇਗਾ, ਕੀ ਲੱਗਦਾ ਇਹਨੂੰ ਪ੍ਰੀਜ਼ਰਵ ਕਰਨਾ ਚਾਹੀਦਾ ਔਰ ਡਿੱਗਣ ਦੀ ਕਗਾਰ ਤੇ ਆ?
ਡਾਕਟਰ ਮਨਮੋਹਨ ਸਿੰਘ ਹੋਣਾਂ ਦਾ ਜਿੱਥੋਂ ਤੱਕ ਸਵਾਲ ਹੈ, ਠੀਕ ਹੈ, ਉੱਨੀ ਸੌ ਚੁਰਾਸੀ ਨੂੰ ਲੈ ਕੇ ਕਾਂਗਰਸ ਨਾਲ ਸਾਡਾ ਸਖਤ ਰੋਸ ਹੈ। ਇਹ ਵੀ ਰੋਸ ਹੈ ਕਿ ਮਨਮੋਹਨ ਸਿੰਘ ਹੋਣੀ ਕਾਂਗਰਸ ਵੱਲੋਂ ਪ੍ਰਧਾਨ ਮੰਤਰੀ ਕਿਉਂ ਬਣੇ ਸੀ, ਹੈ ਤੇ ਰਹਿਣਾ। ਪਰ ਇਹ ਵੀ ਸੱਚ ਹੈ ਕਿ ਮਨਮੋਹਨ ਸਿੰਘ ਵਰਗਾ ਇਮਾਨਦਾਰ ਕੋਈ ਨਹੀਂ।
ਬਿਲਕੁਲ।
ਇਹ ਵੀ ਸੱਚ ਹੈ, ਰੋਸ਼ਨ ਦਿਮਾਗ, ਅਰਥ ਸ਼ਾਸਤਰੀ, ਸਰਬੱਤ ਦੇ ਭਲੇ ਵਾਲਾ, ਤੇ ਜਿੰਨਾ ਚਿਰ ਉਹ ਪ੍ਰਧਾਨ ਮੰਤਰੀ ਰਿਹਾ ਏ, ਉਹਨੇ ਜੇ ਪੰਜਾਬ ਦਾ ਅਸੀਂ ਮੰਨਦੇ ਵੀ ਭਲਾ ਨਹੀਂ ਕੀਤਾ, ਉਹਨੇ ਬੁਰਾ ਵੀ ਨਹੀਂ ਕੀਤਾ। ਪੰਥ ਪੰਜਾਬ ਨੂੰ ਮੁੱਖ ਰੱਖਦੇ ਰਹੇ। ਫਿਰ ਜਿਹੜੇ ਸਰਹੱਦੀ ਦੇਸ਼ ਨੇ ਲੱਗਦੀਆਂ ਹੱਦਾਂ ਨੇ, ਉਹਨੇ ਸਬੰਧ ਵਧੀਆ ਰੱਖੇ ਕਿ ਸਰਹੱਦੀ ਜਿਹੜੇ ਸੂਬੇ ਨੇ ਪੰਜਾਬ ਵਰਗੇ, ਲੋਕਾਂ ਦਾ ਤੇ ਦੇਸ਼ ਦਾ ਨੁਕਸਾਨ ਨਾ ਹੋਵੇ। ਉਹਨੇ ਕੱਟੜਵਾਦਤਾ ਤੋਂ ਪਾਸਾ ਰੱਖਿਆ ਵੱਟ ਕੇ, ਪਰ ਉਹਨੇ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਜ਼ਿੰਮੇਵਾਰੀਆਂ ਨਿਭਾਈਆਂ ਨੇ। ਤੇ ਅਜਿਹੇ ਬੰਦੇ ਜਿਹੜੇ ਗਰੀਬੀ ਤੋਂ ਉੱਠ ਕੇ ਤੇ ਪ੍ਰਧਾਨ ਮੰਤਰੀ ਬਣੇ ਹੋਣ, ਇਹਨਾਂ ਪ੍ਰੇਰ ਪ੍ਰੇਰਨਾ ਸਰੋਤ ਜਿਹੜੇ ਲੋਕ ਨੇ, ਫਿਰ ਵੱਡੀ ਗੱਲ ਸਿੱਖ ਪਰਿਵਾਰ ਚੋਂ ਆ ਤੇ ਦੁਨੀਆ ਤੇ ਇੱਕ ਸਿੱਖ ਪ੍ਰਧਾਨ ਮੰਤਰੀ ਬਣਿਆ, ਔਰ ਉਹਨੂੰ ਵਿਸ਼ਵ ਭਰ ਦੇ ਲੋਕਾਂ ਨੇ, ਜਿਹੜੇ ਰਾਜਨੀਤੀ ਨੂੰ ਸਮਝਣ ਵਾਲੇ ਲੋਕ ਨੇ, ਉਹਨਾਂ ਨੇ ਜੇ ਕਿ ਇੰਡੀਆ ਦੇ ਵਿੱਚੋਂ ਕੋਈ ਇਮਾਨਦਾਰ ਸਿਰੇ ਦਾ ਪ੍ਰਧਾਨ ਮੰਤਰੀ ਮੰਨਿਆ, ਉਹ ਮਨਮੋਹਨ ਸਿੰਘ ਹੋਣਾਂ ਨੂੰ ਮੰਨਿਆ। ਤੇ ਇਸ ਲਈ ਉਹਨਾਂ ਦਾ ਜਿਹੜਾ ਜੱਦੀ ਘਰ ਹੈ, ਮੈਨੂੰ ਇਹ ਵੀ ਪਤਾ ਲੱਗਿਆ ਵੀ ਕੱਲ੍ਹ ਜਦੋਂ ਚੜ੍ਹਾਈ ਕਰ ਗਏ ਤੇ ਜਿੰਨੇ ਪ੍ਰਧਾਨ ਮੰਤਰੀ ਹੋਏ ਉਹਨਾਂ ਦੇ ਸੰਸਕਾਰ ਰਾਜਘਾਟ ਕੀਤੇ ਜਾਂਦੇ। ਇਸ ਪਰਿਵਾਰ ਨੇ ਜਦੋਂ ਮਨਮੋਹਨ ਸਿੰਘ ਹੋਣਾਂ ਦੇ ਸੰਸਕਾਰ ਲਈ ਆਗਿਆ ਮੰਗੀ, ਉਹਨਾਂ ਨੇ ਉਹ ਜਗ੍ਹਾ ਉੱਥੇ ਨਾ ਦੇ ਕੇ ਉਲਟਾ ਉਹਨਾਂ ਨੂੰ ਜਗ੍ਹਾ ਨਿਗਮ ਘਾਟ, ਨਿਗਮ ਬੋਧ ਘਾਟ ਦੇ ਵਿੱਚ ਦੇ ਦਿੱਤੀ, ਸ਼ਮਸ਼ਾਨ ਘਾਟ ਦੇ ਦਿੱਤੀ।
ਨਹੀਂ, ਬਹੁਤ ਘੱਟ, ਹਾਂਜੀ ਬਿਲਕੁਲ ਜੀ।
ਭਾਵ ਜਾਂ ਤਾਂ ਸਾਨੂੰ ਕੇਂਦਰ ਸਰਕਾਰ ਨੇ ਇੱਕ ਬੰਨੇ ਕਹਿ ਰਹੀ ਆ ਕਿ ਇਹਨਾਂ ਦਾ ਮਾਨ ਸਨਮਾਨ ਕਰਨਾ, ਦੂਜੇ ਬੰਨੇ ਅਪਮਾਨ ਕੀਤਾ ਜਾ ਰਿਹਾ ਜਗ੍ਹਾ ਨਾ ਦੇ ਕੇ।
ਹੂੰ ਹੂੰ
ਕੀ ਕੇਂਦਰ ਸਰਕਾਰ ਸਿੱਖਾਂ ਨੂੰ ਸ਼ੂਦਰ ਸਮਝਦੀ ਹੈ, ਜਾਂ ਕੇਂਦਰ ਸਰਕਾਰ ਜਿਹੜੀ ਹੈ ਕਿ ਉਹ ਪ੍ਰਧਾਨ ਮੰਤਰੀ ਨਹੀਂ ਇਹਨੂੰ ਮੰਨਦੀ, ਜਾਂ ਮਨਮੋਹਨ ਸਿੰਘ ਦਾ ਕੋਈ ਕੱਦ ਬਾਕੀ ਪ੍ਰਧਾਨ ਮੰਤਰੀਆਂ ਨੂੰ ਨੀਵਾਂ ਸੀ, ਜਾਂ ਕੋਈ ਵਜ੍ਹਾ ਹੋਰ ਹੈ, ਇਹ ਤਾਂ ਹੁਣ ਕੇਂਦਰ ਸਰਕਾਰ ਦੱਸ ਸਕਦੀ ਹੈ।
ਹੂੰ ਹੂੰ
ਪਰ ਪਤਾ ਲੱਗਿਆ ਕਿ ਉੱਥੇ ਉਹਨਾਂ ਜਗ੍ਹਾ ਨਾ ਦਿੱਤੀ, ਤੇ ਮੈਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤੇ ਮੈਂ ਮਨਮੋਹਨ ਸਿੰਘ ਹੋਣਾ ਦੇ ਜਿਹੜੇ ਘਰੋਂ ਨੇ ਮਾਤਾ ਜੀ, ਆਪਣੇ ਭਾਈ ਅਮਰਪਾਲ ਸਿੰਘ ਹੋਣੀ ਸਾਡੇ ਫਰੀਦਕੋਟ ਤੋਂ ਮੈਂਬਰ ਨੇ, ਸੇਵਾਦਾਰ ਨੇ, ਉਹਨਾਂ ਦੇ ਜ਼ਰੀਏ ਮੈਂ ਹਿਰਖ ਵੀ ਦੁੱਖ ਵੀ ਸਾਂਝਾ ਕੀਤਾ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਵੀ ਮਾਤਾ ਜੀ, ਜੇ ਤੁਹਾਨੂੰ ਜਗ੍ਹਾ ਇੱਥੇ ਨਹੀਂ ਦੇ ਰਿਹਾ ਤੇ ਤੁਸੀਂ ਦਿੱਲੀ ਛੱਡ ਕੇ ਅੰਮ੍ਰਿਤਸਰ ਕਿਉਂ ਨਹੀਂ ਆਉਂਦੇ?
ਹੂੰ
ਉਹਦਾ ਜੱਦੀ ਘਰ ਅੰਮ੍ਰਿਤਸਰ ਸਾਹਿਬ ਆ, ਤੇ ਰਾਜ ਘਾਟ ਅੰਮ੍ਰਿਤਸਰ ਸਾਹਿਬ ਦੀ ਬਰਾਬਰੀ ਕਿੱਥੋਂ ਕਰ ਲੂ?
ਹੂੰ
ਇਹਦਾ ਦੇਹ ਚੱਕ ਕੇ ਇੱਥੇ ਲਿਆਓ, ਇੱਥੇ ਸੰਸਕਾਰ ਕਰੋ।
ਹੂੰ
ਉਹ ਕਹਿੰਦੀ ਭਾਈ ਸਾਹਿਬ ਜਗ੍ਹਾ ਤੁਹਾਡਾ ਸੁਝਾਅ ਬਹੁਤ ਵਧੀਆ, ਪਰ ਜੇ ਕਿਤੇ ਦੋ ਦਿਨ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਸਰਦਾਰ ਨੂੰ ਇੱਥੇ ਨਹੀਂ ਸੀ ਸੜਨ ਦੇਣਾ, ਮੈਂ ਚੱਕ ਕੇ ਅੰਮ੍ਰਿਤਸਰ ਲੈ ਜਾਣਾ ਸੀਗਾ। ਤੇ ਚਾਹੀਦਾ ਸੀ ਉਹਨਾਂ ਨੂੰ ਇਸ ਘਰ 'ਚ ਲਿਆਉਂਦੇ, ਇੱਥੇ ਸੰਸਕਾਰ ਕਰਦੇ, ਇਸ ਘਰ ਨੂੰ ਸੰਭਾਲਦੇ।
ਪ੍ਰੀਜ਼ਰਵ ਨਹੀਂ ਕਰਨਾ ਚਾਹੀਦਾ ਤੁਹਾਨੂੰ?
ਜੇ ਗਾਂਧੀ ਹੋਣਾ ਦੇ ਘਰ ਸੰਭਾਲੇ ਜਾ ਸਕਦੇ ਆ ਤੇ ਫਿਰ ਇਹ ਜਿਹੜੇ ਸਿੱਖ ਇੱਥੋਂ ਤੱਕ ਪਹੁੰਚੇ ਨੇ ਤੇ ਦੁਨੀਆ ਦੇ ਲੋਕਾਂ ਨੇ, ਰਾਜਨੀਤੀ ਸਮਝਣ ਵਾਲਿਆਂ ਨੇ ਉਹਨਾਂ ਨੂੰ ਕੋਈ ਜਗ੍ਹਾ ਦਿੱਤੀ ਆ, ਤੇ ਫਿਰ ਉੱਥੇ ਉਹਨਾਂ ਦੀਆਂ ਇਹ ਚੀਜ਼ਾਂ ਚਾਹੀਦੀਆਂ ਸੀਗੀਆਂ ਕਿ ਉਹਨਾਂ ਨੂੰ ਬਚਾ ਕੇ ਰੱਖਣੀਆਂ ਬਣਦੀਆਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਸਿੱਖ ਸਦਭਾਵਨਾ ਦਲ ਦੇ ਆਗੂ ਭਾਈ ਬਲਦੇਵ ਸਿੰਘ ਵਡਾਲਾ ਜੀ, ਜੋ ਉਹਨਾਂ ਲਗਾਤਾਰ ਹੀ ਕਹਿਣਾ ਹੈ ਕਿ ਹੁਣ ਉਹਨਾਂ ਵੱਲੋਂ ਪੰਜਾਬ ਨੂੰ ਲੈ ਕੇ ਕਾਫੀ ਜਿਹੜੀ ਹੈ ਚਿੰਤਾ ਜਿਹੜੀ ਹੈ ਉਹ ਜਤਾਈ ਵੀ ਗਈ ਹੈ ਔਰ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਨੂੰ ਕਿਸ ਤਰ੍ਹਾਂ ਜਿਹੜੇ ਨੇ ਉਹ ਆਪਣੇ ਰੋਡ ਮੈਪ ਜਿਹੜੇ ਨੇ ਉਹ ਤਿਆਰ ਕਰਨੇ ਚਾਹੀਦੇ। ਦੂਸਰੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੋ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦਾ ਲਗਾਤਾਰ ਹੀ ਹਾਲਾਤ ਖਰਾਬ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਸਰਕਾਰਾਂ ਨੂੰ ਕੋਈ ਵਧੀਆ ਉਪਰਾਲਾ ਕਰ ਉਹਦਾ ਹੱਲ ਜਿਹੜਾ ਹੈ ਉਹ ਕੱਢਣਾ ਚਾਹੀਦਾ ਹੈ। ਡਾਕਟਰ ਮਨਮੋਹਨ ਸਿੰਘ ਦੇ ਬਾਰੇ ਬਾਰੇ ਇਹਨਾਂ ਵੱਲੋਂ ਬੋਲਦੇ ਹੋਏ ਕਿਹਾ ਗਿਆ ਕਿ ਡਾਕਟਰ ਮਨਮੋਹਨ ਸਿੰਘ ਹੋਣਾ ਦਾ ਸੰਸਕਾਰ ਜਿਹੜਾ ਸੀ ਉਹਨਾਂ ਦੇ ਜੱਦੀ ਘਰ ਹੋਣਾ ਚਾਹੀਦਾ ਸੀ, ਤਾਂ ਜੋ ਕਿ ਲੋਕ ਇੱਥੇ ਆ ਕੇ ਉਹਨਾਂ ਨੂੰ ਸਿਜਦਾ ਜਿਹੜਾ ਸੀਗਾ ਉਹ ਕਰ ਸਕਣ। ਲੇਕਿਨ ਕੇਂਦਰ ਸਰਕਾਰ ਦੀ ਇੱਕ ਹੋਰ ਕੋਝੀ ਸਾਜ਼ਿਸ਼ ਜਿਹੜੀ ਆ ਉਹ ਜ਼ਰੂਰ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਵੱਲੋਂ ਜੋ ਜਗ੍ਹਾ ਪ੍ਰੋਵਾਈਡ ਕਰਵਾਈ ਗਈ ਆ ਉਹ ਦੂਸਰੀ ਜਗ੍ਹਾ ਤੇ ਜਿਹੜੀ ਆ ਪ੍ਰੋਵਾਈਡ ਕਰਵਾਈ ਗਈ, ਤਾਂ ਜੋ ਕਿ ਉਹ ਇੱਕ ਵਿਲੱਖਣ ਜਿਹੜੀ ਆ ਉਹ ਦਿਖਾਇਆ ਜਾ ਸਕੇ ਕਿ ਸਿੱਖ ਕੌਮ ਜਿਹੜੀ ਆ ਵਿਲੱਖਣ ਹੈ। ਦੂਸਰੇ ਪਾਸੇ ਹੁਣ ਦੇਖਣਾ ਹੋਵੇਗਾ ਕਿ ਤੀਹ ਤਰੀਕ ਦੇ ਬੰਦ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦੀ ਹੋਰ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਜਾਂਦੀ ਹੈ। ਕੈਮਰਾ ਪਰਸਨ ਵੰਸ਼ਨਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।